ਜੋ ਕਾਰਤਾ ਪੂਰੇ ਕਾਰਨ ਪਾਕਿਸਤਾਨ ਦੁਆਰਾ ਸੰਚਾਲਿਤ ਅਤਵਾਦੀਆਂ ਨੇ ਫੈਰਗਾਨਦ ਵਿੱਚ ਕੀਤਾ ਉਸ ਦੀ ਆਪਾ ਸਾਰਾ ਹਿੰਦੂ ਸਮਾਜ ਨਿਕੇਦੀ ਕਰਦਾ ਵਾ ਉਹ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਜਿੰਨੇ ਵੀ ਸਾਡੇ ਭਰਾ ਸ਼ਹੀਦ ਹੋਏ ਆ ਉਹਨਾਂ ਦੇ ਪਰਿਵਾਰਾਂ ਨੂੰ ਘਟੋ ਘਟ 1 ਕਰੋੜ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇ ਔਰ ਸਰਕਾਰੀ ਨੌਕਰੀ ਦਿੱਤੀ ਜਾਵੇ ਔਰ ਜੋ ਪਾਕਿਸਤਾਨ ਨੇ ਕਰਤੂਤ ਕੀਤੀ ਆ ਉਸ ਦਾ ਮੂੰਹ ਤਨ ਜਵਾਬ ਦਿੱਤਾ ਜਾਵੇ ਜੈ ਸ਼੍ਰੀ ਰਾਮ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਜੋ ਪਾਕਿਸਤਾਨ ਦੁਆਰਾ ਪ੍ਰਯੋਜਿਤ ਅੱਤਵਾਦ ਨੇ ਸਾਡੇ Hindu ਸਮਾਜ ਦੇ ਸਾਡੇ ਭਰਾਵਾਂ ਦੇ ਸਾਡੀਆਂ ਭੈਣਾਂ ਦੇ ਜੋ ਨਿਹਿਤਿਆਂ ਦੇ ਉੱਤੇ ਗੋਲੀਆਂ ਚਲਾਈਆਂ ਉਹ ਬਹੁਤ ਹੀ निंदनीय ਆ ਔਰ ਮੈਂ ਪਾਕਿਸਤਾਨ ਦੀ ਇਸ ਕਰਤੂਤ ਦੇ ਉੱਤੇ ਮੈਂ ਆਪਣੀ ਕੇਂਦਰ ਸਰਕਾਰ ਦੇ ਹੱਥ ਜੋੜ ਕੇ ਬੇਨਤੀ ਕਰਦਾ ਇਹ ਐਸੀ ਪਰ ਪਾਕਿਸਤਾਨ ਨੂੰ ਐਸਾ ਸਬਕ ਸਿਖਾਇਆ ਜਾਵੇ ਅੱਤਵਾਦ ਨੂੰ ਐਸਾ ਸਬਕ ਸਿਖਾਇਆ ਜਾਵੇ ਅੱਗੇ 3 ਜੁਲਾਈ ਨੂੰ ਸਾਡੀ ਅਮਨ ਆਦੀ ਯਾਤਰਾ ਬੋਲੇਨਾਦ ਦੀ ਸਟਾਰਟ ਹੋਣ ਵਾਲੀ ਹੈ ਇਹ ਜੋ ਡਰ ਪੈਦਾ ਕਰਨ ਦਾ ਮਾਹੌਲ ਮਿੱਟ ਗਿਆ ਆ ਕਿਉਂਕਿ 370 ਧਾਰਾ ਹਟਣ ਤੋਂ ਬਾਅਦ ਜੋ ਹਲਾਸੀ ਹੋਲੀ ਹੋਰੀ ਸਮਾਨੇ ਹੋ ਰਹੀ ਸੀ ਪਿਛਲੇ ਸਾਲ ਮੈਂ ਵੀ ਜਾ ਕੇ ਆਇਆ ਬੜਾ ਬੜੇ ਪਟਕ ਜਾ ਰਹੇ ਸੀ ਪਰ ਜਦ ਇਹ ਫਾਰੀਖੁਦੁੱਲਾ ਦੀ ਮੁੰਡੇ ਦੀ ਉਮਰ ਅਬਦੁੱਲਾ ਦੀ ਸਰਕਾਰ ਆਈ ਆ ਮੈਨੂੰ ਇਹ ਲੱਗਦਾ ਅੱਤਵਾਦ ਨੂੰ ਇਹ ਫਿਰ ਮੁੜ ਕੇ ਪਰਜੁਰ ਦਾ ਪਰਸਾਨ ਕਰਨ ਲੱਪੇ ਆ ਹੋਲੀ-ਹੋਲੀ ਆਪਾਂ ਦੇਖਦੇ ਪਿਛਲੇ ਪੰਜਾਬ ਦੇ ਵਿੱਚ ਵੀ ਹਰਾਨਤ ਹੋ ਰਹੀ ਹੋਣੀ ਖਰਾਬ ਹੁੰਦੇ ਜਾ ਰਹੇ ਆ ਮੈਂ ਆਪਣੇ ਗ੍ਰਹਿ ਮੰਤਰੀ ਆਪਣੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਤੇ ਪਾਕਿਸਤਾਨ ਦੇ ਖਿਲਾਫ ਸਖਤੋ ਸਖਤ ਐਕਸ਼ਨ ਲਿਆ ਜਾਵੇ ਔਰ ਜੋ ਮੇਰੇ ਸਾਡੇ ਹਿੰਦੂ ਭਰਾ ਭੈਣਾ ਜਿਨ੍ਹਾਂ ਦਾ ਕਤਲ ਹੋਇਆ ਆ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਵੇ ਔਰ ਉਹਨਾਂ ਦੇ ਪਰਿਵਾਰ ਨੂੰ ਇਹ ਪਹਾੜਾ ਮੰਨਣ ਦੀ ਸ਼ਕਤੀ ਦੇਵੇ ਕਹਿਣਾ ਹੀ ਸੋਖਾ ਹੁੰਦਾ ਪਹਾੜਾ ਮੰਨਿਆ ਜਾਵੇ ਪਰ ਇਹ ਪਹਾੜਾ ਮੋਨੇ ਹੁੰਦਾ ਪਰ ਪਰਮਾਤਮਾ ਫਿਰ ਵੀ ਅਸੀਂ ਕਹਿੰਨੇ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਓਮ ਸ਼ਾਂਤ 15 ਵਿੱਚ ਇਕੱਠੇ ਹੋਣੇ ਆ ਸਾਰਿਆਂ ਨੂੰ ਕਾਰਨ ਪਤਾ ਕਿ ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ ਇਹ ਬੜੀ ਬੰਦਪਾਗੀ ਘਟਨਾ ਹੈ ਔਰ 370 ਤਾਰਾ ਹਟਣ ਤੋਂ ਬਾਅਦ ਜੋਂ ਦੀਆਂ ਮੁੱਖ ਮੰਤਰੀ ਸਰਕਾਰ ਉੱਥੇ ਬਣੀ ਹੈ ਸਰਕਾਰ ਬਣੀ ਉਸ ਤੋਂ ਬਾਅਦ ਇਹ ਪਹਿਲੀ ਘਟਨਾ ਕਿਉਂਕਿ ਮੈਨੂੰ ਇਦਾਂ ਲੱਗਦਾ ਕਿ ਉਹ ਸਰਕਾਰ ਵੀ ਉੱਥੇ ਦੀ ਨਾਲ ਹੀ ਆ ਉਹਨਾਂ ਦੇ ਉਪਰਵਾਦੀਆਂ ਦੇ ਮੈਂ ਇਹ ਬੇਨਤੀ ਕਰੂੰਗਾ ਸੈਂਟਰ ਸਰਕਾਰ ਨੂੰ ਵੀ ਉੱਥੇ ਵੱਧ ਤੋਂ ਵੱਧ ਫੋਰਸ ਲਾ ਕੇ ਜਿਹੜੇ ਜਿਹੜੇ ਵੀ ਇਹਨਾਂ ਕਾਇਰਾਂ ਇਹਨਾਂ ਕਤੂਦ ਕੀਤੀ ਅਤਵਾਦੀਆਂ ਨੇ ਉਹਨਾਂ ਨੂੰ ਜੋ ਨੰਬਰ ਜਾ ਜਾਵੇ ਅੱਗੇ 3 ਤਰੀਕ ਨੂੰ ਸਾਡੀ ਅਮਨ ਆ ਯਾਤਰਾ ਵੀ ਸ਼ੁਰੂ ਹੋ ਰਹੀ ਆ ਉਹਦੇ ਵਿੱਚ ਵੀ ਸਖਤ ਤੋਂ ਸਖਤ ਜੜੀ ਆ ਫੌਜ ਲਾ ਕੇ ਪੂਰੀ ਅਮਨ ਆਮਾਨ ਨਾਲ ਜਿਹੜੀ ਯਾਤਰਾ ਆ ਉਹ ਕਰਵਾਈ ਜਾਵੇ ਕਿਉਂਕਿ ਇਹ ਡਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਜਿਹੜੀ ਯਾਤਰਾ ਆ ਇਹ ਸਫਲ ਹੋ ਜਵੇ ਤੇ ਕੋਈ ਵੀ ਹਿੰਦੂ ਭਰਾ ਜਾਂ ਕੋਈ ਵੀ ਛੇ ਭਰਤ ਉਹ ਯਾਤਰਾ ਵਿੱਚ ਨਾ ਜਾਵੇ ਇਹ ਸਾਰਾ ਇੱਕ ਪਲੈਨਿੰਗ ਆ ਤੇ ਨਾਲ ਹੀ ਮੈਂ ਜਿਹੜੇ ਬੰਦੇ ਆ ਦੀ ਉਥੇ ਜਹਾਦਤ ਹੋਈ ਆ ਉਹਨਾਂ ਨੂੰ ਮੈਂ ਨਮਨ ਕਰਦੇ ਆਂ ਭਗਵਾਨ ਅੱਗੇ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ ਅਤੇ ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਸਹਿਣ ਦੀ ਸ਼ਕਤੀ ਦੇਵੇ ਤੇ ਨਾਲ ਹੀ ਮੈਂ ਸਰਕਾਰ ਅੱਗੇ ਪ੍ਰਜੋਰ ਅਪੀਲ ਕਰੂੰਗਾ ਕਿ ਜਿਹੜੇ ਵੀ ਉੱਥੇ ਸ਼ਹੀਦ ਹੋਏ ਆ ਉਹਨਾਂ ਦੇ ਪਰਿਵਾਰ ਦੀ ਵੱਧ ਤੋਂ ਵੱਧ ਸਰਕਾਰੀ ਤੌਰ ਤੇ ਮਦਦ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਉਹਨਾਂ ਦੇ ਪਰਿਵਾਰ ਨੂੰ ਕੋਈ ਵੀ ਪ੍ਰੋਬਲਮ ਨਾ ਹੋਵੇ ਇਹਦੇ ਨਾਲ ਹੀ ਮੈਂ ਆਪਣੇ ਜਿਹੜੇ ਸ਼ਬਦ ਆ ਜਿੰਨੇ ਵੀ ਜੇ ਕੋਈ ਗਲਤੀ ਹੋਵੇ ਕੋਈ ਗਲਤ ਗਾਇਆ ਹੋਵੇ ਉਹਦੇ ਮਾਫੀ ਮੰਗਦਾ ਆਂ ਇਥੇ ਆਨਦੇ ਸਾਰਿਆਂ ਦਾ ਧੰਨਵਾਦ ਵੀ ਆਪਣਾ ਟਾਈਮ ਕੱਢ ਕੇ ਆਏ ਪਰ ਹਿੰਦੂਆਂ ਨੂੰ ਇੱਥੇ ਹੋਂਦ ਦੀ ਜ਼ਰੂਰਤ ਹੈ। ਟਗੜੇ ਵਿੱਚ ਵੀ ਬੜੇ ਹਾਲਾਤ ਖਰਾਬ ਆ। ਅਸੀਂ ਵੀ ਖੁਦ ਇਸ ਦੇ ਸ਼ਿਕਾਰ ਆ। ਅਮਰਨਗਰ ਦੇ ਵਿੱਚ ਅਸੀਂ ਹਾਲੇ ਵੀ ਇੱਕ ਮਸੀਤ ਲਈ ਲੜਾਈ ਲੜ ਰਹੇ ਆ। ਸਾਡਾ ਮੁਹੱਲਾ ਸਾਰਾ ਲੜ ਰਿਹਾ। ਅਸੀਂ ਮੁਕਦਮੇ ਵੀ ਕੀਤੇ ਆ। ਸਾਡੇ ਦੇ ਮਕਦਮੇ ਚੱਲਦੇ ਆ। ਨਹੀਂ ਤਾਂ ਹਰੇਕ ਬੰਦੇ ਨੂੰ ਇਹ ਮਕਦਮੇ ਭੁਗਤਣੇ ਪੈਣੇ ਆ। ਇਸ ਕਰਕੇ ਸਾਨੂੰ ਇੱਥੇ ਹੋਣਾ ਪੈਣਾ। ਤਾਂ ਹੀ ਜਾ ਕੇ ਸਾਡਾ ਗੁਜ਼ਾਰਾ ਹੈ। જય ਸ਼੍ਰੀ ਰਾਮ। ਪਾਕਿਸਤਾਨ ਦਾ ਪੁੱਤਾਂ ਭੁੱਕਿਆ ਗਿਆ। ਸਾਰੇ ਹਿੰਦੂ ਸੱਜਣਾਂ ਵੱਲੋਂ ਅਸੀਂ ਇਸ ਮੌਕੇ ਤੇ ਸ਼ਹਿਰ ਨਿਵਾਸੀਆਂ ਨੂੰ ਖਾਸ ਕਰਕੇ ਅਪੀਲ ਕਰਨਾ ਚਾਹੁੰਦੇ ਆ ਕਿ ਜੋ ਪੈਸਿਆਂ ਦੇ ਕੁਝ ਲਾਲਚ ਦੇ ਵਿੱਚ ਦੁਕਾਨਾਂ ਨੂੰ ਕਿਰਾਏ ਤੇ ਦਿੰਦੇ ਹਨ ਮਕਾਨ ਕਿਰਾਏ ਤੇ ਦਿੰਦੇ ਹਨ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਆ ਕਿ ਪੈਸਿਆਂ ਦੇ ਲਾਲਚ ਦੇ ਵਿੱਚ ਕੱਲ ਨੂੰ ਇਦਾਂ ਦਾ ਸਮਾਂ ਆ ਜਾਣਾ ਕਿ ਸਾਨੂੰ ਇਹਨਾਂ ਨੂੰ ਮੁੜ ਕੇ ਜਵਾਬ ਦੇਣਾ ਬੜਾ ਮੁਸ਼ਕਲ ਹੋ ਜਾਣਾ ਅਸੀਂ ਇਹ ਆਪਣੇ ਵੱਲੋਂ ਅਪੀਲ ਕਰਨਾ ਚਾਹੁੰਦੇ ਆ ਪ੍ਰਸ਼ਾਸਨ ਨੂੰ ਵੀ ਕਰਨਾ ਚਾਹੁੰਦੇ ਆ ਜੋ ਵੀ ਬੰਦਾ ਕੋਈ ਬਾਹਰੋਂ ਆਉਂਦਾ ਉਹਦਾ ਪਹਿਲਾਂ ਆਇਡੈਂਟੀਫਿਕੇਸ਼ਨ ਕੀਤਾ ਜਾਵੇ ਕਿਥੋਂ ਆਇਆ ਉਹ ਕਿਸ ਮਕਸਦ ਨਾਲ ਆਇਆ ਉਹਦਾ ਪੂਰਾ ਰਜਿਸਟ੍ਰੇਸ਼ਨ ਹੋਣਾ ਚਾਹੀਦਾ ਅਸੀਂ ਸ਼ਹਿਰ ਨਿਵਾਸੀਆਂ ਨੂੰ ਫਿਰ ਇੱਕ ਵਾਰੀ ਦੁਬਾਰਾ ਅਪੀਲ ਕਰਦੇ ਆਂ ਕਿ ਵੈਸੇਆਂ ਦੇ ਕੁਝ ਲਾਲਚ ਦੇ ਵਿੱਚ ਤੁਸੀਂ ਆਪਣੀਆਂ ਦੁਕਾਨਾਂ ਜਿਹੜੀਆਂ ਇੰਨੇ-ਇੰਨੇ ਕਿਰਾਏ ਤੇ ਦਿੰਦੇ ਆ ਇਹਨਾਂ ਨੇ ਮੁੜ ਕੇ ਖਾਲੀ ਨਹੀਂ ਕਰਦੀਆਂ ਸਾਲ-ਸਾਲ ਦੋ-ਦੋ ਸਾਲ ਜਿਹੜਾ ਤੁਹਾਨੂੰ ਕਿਰਾਇਆ ਦੇਣਾ ਉਸ ਤੋਂ ਬਾਅਦ ਤੁਹਾਨੂੰ ਇਹ ਖਾਲੀ ਕਰਾਉਣੀਆਂ ਔਖੀਆਂ ਹੋ ਜਾਣੀਆਂ ਅਸੀਂ ਫਿਰ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਆਂ ਕਿ ਸਾਰੇ ਹਿੰਦੂ ਸੁਗਟਾ ਨਾਲ ਰਲ ਕੇ ਇਸ ਜਿਹੜੇ ਨਸੀਬਤ ਦਾ ਹਾਲ ਜਿਹੜਾ ਹੈ ਇਹ ਕਰਨਾ ਪੈਣਾ ਚ ਕਰਾ ਵੀ